ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਿੰਡ ਦਾ ਕੰਮਕਾਰ ਸਾਰਾ ਨਿਬੜ ਗਿਆ ਦਾ। ਉੱਥੇ ਤਾਂ ਮੰਨ ਲਓ ਹੁਣ ਖੱਤੀਆਂ ਖੱਤੀਆਂ ਰਹਿ ਗਈਆਂ ਨੇ ਹਨਾ। ਜਿਹੜੇ ਬੰਦੇ ਕੋਲੇ ਆਪਾਂ ਮਸ਼ੀਨ ਚਲਾਈ ਸੀ, ਉਹ ਵੀ ਬਾਬਾ ਕਹਿੰਦਾ ਵੀ ਹੁਣ ਰਮਾਈਆਂ ਦੋ ਤਿੰਨ ਦਿਨ ਬਾਅਦ, ਕਹਿੰਦਾ ਦਿਹਾੜੀ ਲਾ ਦੇ ਇੱਕ ਫੇਰ। ਮੈਂ ਕਿਹਾ ਦੋ ਦਿਨ ਮਸ਼ੀਨ ਕਿੱਥੇ ਖੜਾਵਾਂਗੇ ਨਾ, ਆਪਾਂ ਹੁਣ ਗੱਜਰ ਦੀ ਤਿਆਰੀ ਵੱਢ ਕੇ ਆਪਣਾ ਘਰ ਨੂੰ ਆ ਜਾਂਗੇ। ਬਾਕੀ ਕਈ ਵੀਰਾਂ ਦੇ ਫੋਨ ਆਈ ਜਾਂਦੇ ਆ ਨਾ ਵੀ ਬਾਈ ਯਾਰ ਏਰੀਆ ਦੱਸ ਕਿੱਥੇ ਏਰੀਆ। ਬਾਈ ਕਿਤੇ ਵੀ ਏਰੀਆ ਨਹੀਂ ਹੈਗਾ ਨਾ, ਤੇ ਜਿੱਥੇ ਵੀ ਏਰੀਆ ਹੈਗਾ ਮਸ਼ੀਨ ਬਹੁਤ ਆ, ਰੇਟ ਜਮੇ ਕੁਝ ਨਹੀਂ ਹੈਗਾ। ਮੈਂ ਕਈ ਜਗ੍ਹਾ ਗੱਲ ਕਰੀ ਅੱਜ, ਪੰਜ ਸੱਤ ਜਗ੍ਹਾ, ਸਾਰੀ ਜਗ੍ਹਾ ਕਿਤੇ ਕਿੱਲੇ ਦਾ ਹਜ਼ਾਰ, ਕਿਤੇ ਬਾਰਾਂ ਸੌ। ਬਾਈ ਕੁਝ ਨਹੀਂ ਬਚਦਾ ਹਜ਼ਾਰ ਬਾਰਾਂ ਸੌ ਨੂੰ ਹਨਾ। ਬਾਕੀ ਰਾਜੂ ਹੋਰੀ ਪਹੁੰਚ ਗਏ ਤੇ ਇੱਧਰ ਬਾਈ ਗਗਨ ਕਿਵੇਂ ਗਗਨ?
ਵਧੀਆ ਵਧੀਆ ਵਧੀਆ।
ਹਾਂ, ਇਹ ਰਾਤ ਤਿੰਨ ਵਜੇ ਆ ਗਏ ਤੇ।
ਗਗਨ ਕਹਿੰਦਾ ਉੱਧਰ ਗਰਮੀ ਜ਼ਿਆਦਾ, ਇੱਧਰ ਘੱਟ ਆ, ਠੀਕ ਆ।
ਹਾਂ, ਗਰਮੀ ਘੱਟ ਆ ਪੰਜਾਬ 'ਚ?
ਇੱਧਰ ਗਰਮੀ ਠੀਕ ਆ।
ਹਾਂ, ਇੱਧਰ ਘੱਟ ਆ।
ਪਹਿਲੀ ਵਾਰੀ ਆਇਆ ਪੰਜਾਬ 'ਚ?
ਨਹੀਂ, ਆਇਆ ਪਹਿਲਾਂ ਵੀ ਆ, ਪਰ ਐਤਕੀ ਉੱਧਰ ਆਪਣੇ ਵੱਲ ਛੇਤੀ ਪੈਣ ਲੱਗ ਗਈ, ਇੱਧਰ ਠੰਡਾ ਮੌਸਮ ਆ।
ਹਾਂ, ਹੂੰ, ਰੋਜ਼ ਤਾਂ ਮੀਂਹ ਪੈ ਜਾਂਦਾ ਵੇ।
ਹਾਂ, ਇੱਧਰ ਬੱਦਲ ਹੋਇਆ, ਉਧਰ ਤਾਂ ਬਹੁਤ ਧੁੱਪ ਸੀਗੀ।
ਆ ਫੇਰ ਬੱਦਲ ਹੋ ਗਿਆ ਦੇਖ ਲਾ। ਰੋਜ਼ ਤਾਂ ਮੀਂਹ ਪੈ ਜਾਂਦਾ ਬਾਈ। ਹੁਣ ਕੱਲ ਦੇ ਲੋ ਤੁਹਾਡੇ ਸਾਹਮਣੇ ਮਸ਼ੀਨ ਕਾ ਪੰਦਰਾਂ ਵੀਹ ਮਿੰਟ ਕੱਲ ਖੜਾ ਕੇ ਰੱਖੀ, ਉਹਦੇ ਬਾਅਦ ਅੱਜ ਸਵੇਰੇ ਫੇਰ ਮੀਂਹ ਆ ਗਿਆ। ਰਾਤ ਕਣੀਆਂ ਜਿਹੀਆਂ ਲੱਗ ਗਈਆਂ ਪੈਣ, ਫੇਰ ਭੱਜਿਆ ਏ। ਰੋਜ਼ ਹੀ ਭੱਜੀ ਭਜਾਈ ਹੋਆ ਮਸ਼ੀਨ ਵਾਲਾ ਦਾ। ਐਤਕੀ ਸੀਜ਼ਨ ਵਧੀਆ ਵੀ ਲੱਗਿਆ, ਕਈ ਦਾ ਵਿੱਚ ਮੀਂਹ ਨੇ ਮਾਰ ਲਏ। ਮਾੜੀਆਂ ਮਸ਼ੀਨਾਂ ਦਾ ਮੀਂਹ ਪਏ ਤੇ ਬਾਅਦ ਦਿਹਾੜੀ ਦਿਹਾੜੀ ਚੱਲਦੀਆਂ ਨਹੀਂ, ਉਹਨਾਂ ਨੇ ਮਾਰ ਲਏ। ਹੁਣ ਆਪਾਂ ਗਗਨ ਨੂੰ ਛੱਡਣਾ ਇੱਥੇ, ਇਹ ਉਤਰ ਜੂਗਾ, ਇਹਨੇ ਜਾਂ ਵਾਪਸ ਜਾਣਾ। ਤੂੰ ਆ ਇਹਨੂੰ ਸੀਜ਼ਨ ਲਾ ਲਾ ਹੁਣ ਦਸ ਦਿਨ ਹੋਰ।
ਚੱਲਦੇ ਆ ਹੁਣ ਘਰ ਨੂੰ, ਚੱਲਦੇ ਆ ਘਰ ਨੂੰ, ਬਹਿੰਦੇ ਆ ਕੰਮ ਕੁੰਮ ਕਰਕੇ ਘਰੇ ਵੀ।
ਹਾਂ, ਦਸ ਦਿਨ ਲਾ ਲਾ, ਮੈਂ ਤਾਂ ਤੈਨੂੰ ਐ ਕਹਿਣਾ। ਓ
ਕੋਈ ਨੀ, ਲਵਾ ਦਿਆਂਗੇ ਤੁਹਾਡਾ ਨਾ।
ਚੱਲ ਫਿਰ, ਨਾਲੇ ਆਪਣਾ ਬੈਗ ਜਾ ਚੱਕਣ ਨੂੰ ਤਿਆਰ ਆ। ਹੈ ਰਾਜੂ?
ਇਹ ਕਹਿੰਦਾ ਪਲਾਉ ਫੇਰਨਾ ਕਹਿੰਦਾ ਜਾ ਕੇ, ਇਹਦੇ ਬਾਪੂ ਨੇ ਪਹਿਲਾਂ ਹੀ ਕਹਿਤਾ, ਕਹਿੰਦਾ ਡਰਮ ਭਰਾ ਦੇਣੇ ਆ ਮੈਂ ਦੋਏ, ਵੀ ਆ ਜਾ ਫਟਾਫਟ ਕਹਿੰਦਾ।
ਲੈ ਗਲਾਸ ਦੁਬਾਰਾ। ਉਹ ਇਹਦਾ ਟਾਈਮ ਬਹੁਤ ਆ ਤੁਹਾਡੇ ਦਾ ਪਲਾਊ ਫੇਰ ਨੂੰ।
ਟਾਈਮ ਤਾਂ ਹੈਗਾ, ਫਿਰ ਆਪਣੇ ਬਾਅਦ ਚ ਕੀ ਆ ਵੀ ਜਿਵੇਂ ਆਪਣੀਆਂ ਇੱਧਰ ਵਾਲੀਆਂ ਮਿੱਟੀਆਂ ਰੇਤਲੀਆਂ, ਉਹ ਫਿਰ ਬਾਹਲੀਆਂ ਸੁੱਕ ਜਾਂਦੀਆਂ, ਪੱਥਰ ਥੱਲੇ ਚੱਲ ਜੇ ਫਿਰ ਗਲੇ ਜ਼ਿਆਦਾ ਉੱਠਦੇ ਆ।
ਅੱਛਾ,
ਹਾਂ, ਤੇ ਟਰੈਕਟਰ ਵੀ ਤੰਗ ਹੁੰਦਾ ਬਾਅਦ ਚ।
ਅੱਗ ਲੱਗ ਗਈ ਉੱਥੇ, ਦੇਖ ਲਓ ਜਦੋਂ ਤੁਸੀਂ ਆਏ ਆ ਸਾਰੇ
ਉਹ ਤਾਂ ਲਾ ਉਹ ਇੱਕਣੇ ਹੁੰਦੀ ਆ ਫਿਰ ਇਹਦੇ ਨਾਲ।
ਸਾਰੇ ਅੱਗ ਜੰਗਲ 'ਚ ਵੀ ਸਾਰੇ ਪਰਾਲੀ ਸਾਰੀ ਸੜ ਗਿਆ ਸਭ ਕੁਝ ਉੱਥੇ ਤਾਂ। ਖੇਤ ਐਨ ਰੜੇ ਹੋ ਗਏ ਜਮਾਂ ਹੀ।
ਐਮਪੀ ਦਾ ਵੀ ਇੱਕਣੇ ਆ, ਏਰੀਆ ਵੱਢਿਆ ਗਿਆ ਬਾਈ, ਇੱਕ ਨੇ ਅੱਗ ਲਾਤੀ, ਸਾਰਾ ਏਰੀਆ ਜ਼ਿਲ੍ਹਾ ਹੀ ਜਲ ਕੇ ਖੜਦਾ ਫੇ, ਇੱਕ ਖੇਤ ਪਿੰਡ ਗਿਆ।
ਹਾਂ,
ਹੈਂ, ਜਾਣਾ ਫੇ ਤੇ ਲਾਉਣਾ ਹੁਣ ਦਸ ਪੰਜ ਚਾਰ ਦਿਨ।
ਚੱਲਦੇ ਆ ਹੁਣ।
ਹਟਦਾ ਕਹਿੰਦੇ।
ਇਹਦਾ ਜਾਊਗਾ ਹੀ ਨਹੀਂ ਹਟਦਾ। ਚੱਲ ਬੱਜੀ ਭੱਜ ਗਿਆ ਅੱਜ, ਦੇਖ ਲੈ ਕਿੰਨੀ ਖੁਸ਼ੀ ਹੋਈ ਉਹਨੂੰ ਵੀ ਰਾਜੂ ਆ ਗਿਆ ਫਟਾਫਟ। ਰਾਤ ਦਾ ਹੀ ਰਾਤ ਦਾ ਹੀ ਕਹੀ ਜਾਂਦਾ ਮੈਨੂੰ ਬਾਈ ਅੱਜ ਰਾਜੂ ਨਹੀਂ ਆ ਜਾਣ।
ਰਾਤ ਫੋਨ ਲਾਈ ਗਿਆ ਮੈਨੂੰ ਜੀ,
ਕੱਲ ਤੈਨੂੰ ਫੋਨ ਨਹੀਂ ਲਾਇਆ ਜਦੋਂ ਗਲ ਪੈ ਗਿਆ ਸ਼ਾਮ ਨੂੰ।
ਮੈਨੂੰ ਬੜੀ ਵਾਰ ਫੋਨ ਲਾਈ ਗਿਆ।
ਨਾ ਨਾ ਸ਼ਾਮ ਨੂੰ ਜਦ ਤੂੰ ਗਲ ਨਹੀਂ ਦਾ ਪੈ ਗਿਆ, ਮੈਨੂੰ ਕਹਿੰਦਾ ਬਾਈ ਆ ਰੜਿਆ ਪਿਆ ਯਾਰ।
ਹਾਂ ਜੀ,
ਮੈਂ ਕਿਹਾ ਹੋ ਗਿਆ? ਕਹਿੰਦਾ ਮਗਰੇ ਪੈ ਗਿਆ ਤਾਂ ਕਹਿੰਦਾ।
ਉਹ ਬਾਰ-ਬਾਰ ਲਾਈ ਜਾਂਦਾ ਜੀ ਫੋਨ, ਆ ਜਾਓ ਯਾਰ, ਐਂ ਕਰੀ ਜਾਂਦਾ, ਕਿੱਥੇ ਰਹਿ ਗਏ ਦੋ ਵਜੇ।
ਮੈਨੂੰ ਪਹਿਲਾਂ ਕਹਿੰਦੇ ਮੈਂ ਸੈਟਿੰਗ ਕਰਕੇ ਆਉਂਦਾ ਫਿਰ।
ਹਾਂ
ਜੇ ਮੈਨੂੰ ਪਹਿਲਾਂ ਹੀ ਕਹਿ ਦਿੰਦੇ ਨਾ ਆਪਣੇ ਉਦੋਂ ਹੀ, ਫਿਰ ਮੈਂ ਸੈਟਿੰਗ ਕਰਕੇ ਆਉਂਦਾ ਉੱਥੋਂ।
ਮੈਨੂੰ ਕਿਹਾ ਤਾਂ ਹੈਗਾ ਤਾਂ ਮੈਨੂੰ ਰਾਜੂ ਨੂੰ ਵੀ ਆਇਆ।
ਮੈਂ ਕਹਿ ਤਾ ਜੀ, ਮੈਂ ਮੇਰੇ ਨਾਲੇ ਲਵਾ ਦੀ ਇਹਨੂੰ, ਮੈਂ ਕਿਹਾ। ਉਹ ਤਾਂ ਦੋ ਵਜੇ ਫੋਨ ਕਰੀ ਗਿਆ ਰਾਤ ਨੂੰ ਮੈਨੂੰ।
ਉਹ ਕੰਮ ਵੀ ਹੋਣਾ ਪੰਜ ਚਾਰ ਦਿਨ ਲੱਗਣੇ ਆ,
ਲਾ ਲਾਂਗੇ ਆਪਾਂ, ਕੀ ਲੱਗਣ ਚਾਰ ਪੰਜ।
ਪੰਜ ਚਾਰ ਦਿਨ ਬਾਈ ਲੱਗਣੇ ਆ, ਜਿੱਥੇ ਮਰਜ਼ੀ ਲਾ ਲਓ। ਜਿਹਦੇ ਕੋਲ ਪਿੰਡ ਏਰੀਆ ਹੈਗਾ ਆਪਦੇ ਪਿੰਡੇ ਲਾ ਲਓ, ਬਾਹਰ ਆਉਣ ਦੀ ਬਾਈ ਕੋਈ ਲੋੜ ਨੀ। ਪੰਜ ਸੱਤ ਹਜ਼ਾਰ ਦਾ ਤੇਲ, ਰੋਟੀ ਪਾਣੀ ਦਾ ਖਰਚਾ ਹੋਰ ਲੱਲਾ ਬਾਬਾ ਬਹੁਤ ਆ। ਵੀ ਸਾਡੇ ਕੋਲ ਤਾਂ ਚਲੋ ਪਿੰਡ ਕੰਮ ਹੈ ਨਹੀਂ ਦਾ ਨਾ, ਵੀ ਪਿੰਡ ਦੇ ਆਪਾਂ ਪਹਿਲੀ ਵਾਰੀ ਪਿੰਡ ਆਏ ਆ, ਉਹਦੇ ਕਰਕੇ ਸਾਨੂੰ ਤਾਂ ਬਾਹਰ ਭੱਜਣਾ ਟਕਾਨੀ ਪੈਂਦੀ ਆ, ਨਹੀਂ ਤਾਂ ਪਿੰਡ ਸਾਡੇ ਰਕਬਾ ਬਹੁਤ ਆ। ਚਲੋ ਮਹਾਰਾਜ ਸੁੱਖ ਰੱਖੇ, ਐਤਕੀ ਪੰਜ ਦਸ ਪਰਸੈਂਟ ਆਇਆ ਕਬਜ਼ੇ, ਹੁਣ ਗਾਹਾਂ ਨੂੰ ਮਹਾਰਾਜ ਆਪੇ ਕਰੂ ਹਨਾ, ਜਿਹਨੇ ਇੱਥੇ ਤੱਕ ਲਿਆਂਦਾ ਉਹ ਵੀ ਗਾਹਾਂ ਵੀ ਆਪੇ ਲੈ ਕੇ ਜਾਊ। ਚੱਲ ਫੇ ਠੀਕ ਆ ਬਈ, ਚੜ ਜਾ ਫਿਰ, ਨਿਕਲ ਜਾ ਜਾਣਾ।
ਠੀਕ ਹੈ ਜੀ, ਇੱਥੋਂ ਫਿਰ ਟੈਂਪੂ ਲੈਣਾ ਪਊ।
ਹਾਂ ਹਾਂ ਥੱਲੇ ਦੇ ਉਹ ਆਟੋ ਲੈ ਲਾ।
ਆਟੋ ਲੈ ਲਈ, ਆਟੋ ਵਾਲੇ ਨੂੰ ਕਹੀਂ ਰੇਲਵੇ ਸਟੇਸ਼ਨ ਛੱਡ ਦੇ।
ਇਹ ਤਾਂ
ਔਗਰ ਕਿੱਪੇ ਕਰਦਾ ਜਾਂਦਾ,
ਨੌਕਰ ਨਹੀਂ ਕਰਦਾ, ਪਿਨੀਅਨ ਕਰਦਾ, ਕੋਈ ਢਿੱਲੀ ਲੱਗਦੀ ਹੋਣੀ।
ਟਾਇਰ ਵੀ ਘੁੰਮਦਾ ਜਾ ਇਹਦਾ, ਬਲ ਜਾ ਖਾਂਦਾ।
ਮਸ਼ੀਨਾਂ ਹੀ ਮਸ਼ੀਨਾਂ ਜਾ ਰਹੀਆਂ, ਮਸ਼ੀਨਾਂ ਹੀ ਮਸ਼ੀਨਾਂ। ਵੀ ਗੜ੍ਹ ਸ਼ੰਕਰ ਗੁਰਦਾਸਪੁਰ ਏਰੀਆ ਐ ਦਿਨਾਂ ਦਾ ਉਹ ਜਾਂਦੀ ਇੱਕ ਹੋਰ ਜਾਂਦੀ, ਦਿਨਾਂ 'ਚ ਸਾਫ਼ ਕਰ ਦੇਣਗੇ ਜਿਹੜੇ ਹਿਸਾਬ ਨਾਲ ਮਸ਼ੀਨ ਜਾ ਰਹੀ ਆ।
ਹਾਂ ਬਸ ਇਹੀ ਬਚੇ ਆ ਹੁਣ ਏਰੀਆ,
ਚੱਕ ਲਿਆ ਟੈਚੀ ਯਾਰ ਨੇ ਤੇਰੇ ਨੇ।
ਰਾਜੂ ਨੇ ਰਾਜੂ ਨੇ ਚਕਵਾਇਆ ਹੁਣ ਰਾਜੂ।
ਸਭ ਛੱਡ ਗਏ, ਸਭ ਛੱਡ ਗਏ ਸਾਥ ਹੁਣ।
ਚੱਲ ਠੀਕ ਆ, ਫਿਰ ਰੋਡ ਤੇ ਖੜੀ ਆ ਮਸ਼ੀਨ। ਠੀਕ ਆ, ਜਾ ਕੇ ਆਪਣਾ ਜਿਹੜਾ ਕਿਰਾਈ ਕਰੂਈ ਰਹਿ ਗਿਆ, ਮੈਨੂੰ ਫੋਨ ਫੋਨ ਲਾ ਲਈ ਜੇ ਲੋੜ ਪਈ।
ਠੀਕ ਆ ਗਗਨ, ਆ ਰੱਖ
ਚੰਗਾ।
ਠੀਕ ਹੈ,
ਹਾਂ ਇਕੱਠੇ ਕਰਕੇ ਰੱਖ ਲਈ, ਮੈਂ ਆਏ ਜਾਣਾ ਤੇਰੇ ਕੋਲ ਨੂੰ ਆਉਣਾ ਸੀ ਜਾਂ ਨਵੇੜ ਕੇ ਦੇ ਦੂੰ।
ਠੀਕ ਹੈ ਜੀ, ਠੀਕ ਹੈ।
ਠੀਕ ਆ।
ਦੱਸ ਦਿਓ ਜੇ ਹੋਰ ਕਿਸੇ ਦਾ ਰਹਿੰਦਾ ਹੋਇਆ ਨਾਂ ਲਿਖਿਆ ਹੋਇਆ ਫਿਰ।
ਆਹੋ ਮੈਂ ਦੱਸੇ ਜਾਣਾ
ਇੱਧਰ ਹੀ ਉੱਤਰ ਜਾ ਮੋਰੇ ਹੀ।
ਮੈਂ ਬੈਗ ਕਰ ਟੈਚੀ ਵੀ ਦੂਆ ਲਈ ਫਿਰਦਾ ਅਮਰੀਕਾ, ਕੈਨੇਡਾ ਅਮਰੀਕਾ ਦੇ ਆਉਣੇ ਨੇ ਜੇ। ਇੱਧਰ ਨੂੰ ਉਤਰ, ਇੱਧਰ ਨੂੰ ਰੋਡ ਬੰਨੇ ਉਤਰੀ ਦਾ ਕਦੇ ਵੀ।
ਹੁਣ ਥੋੜਾ ਦਿਲ ਨਹੀਂ ਲੱਗਣਾ ਇੱਕ ਦੂਜੇ ਦਾ, ਇਕੱਲੇ ਇਕੱਲੇ ਹੋ ਗਏ ਨਾ।
ਹੋਰ ਉਹ ਵੀ ਚੱਲ ਗਿਆ ਅੱਜ, ਬਚੀ ਆਉਂਦਿਆਂ ਸਾਰੇ ਭੱਜ ਗਿਆ।
ਦਿਲ ਤਾਂ ਨਹੀਂ ਲੱਗਣਾ ਹੁਣ। ਹਾਂ ਲੈ ਬਾ ਉਹ ਤਾਂ ਮੈਂ ਤੈਨੂੰ ਦੱਸਿਆ ਨੀ ਬਚੀ ਤਾਂ ਰਾਤ ਤੇ ਹੀ ਦੁਆਲੇ ਹੋਇਆ ਵੀਰੇ, ਗਿਆਰਾਂ ਵਜੇ ਦੀ ਮਸ਼ੀਨ ਖੜਾਈ ਆ ਨਾ ਚੱਲ ਆ ਕੇ। ਬਾਈ ਮੈਂ ਸਾਜਰੇ ਚੱਲ ਜਾਵਾਂ, ਉਹਨੇ ਪਤਾ ਕਿਆ ਏ, ਉਹਨੇ ਉਧਰ ਨਾ ਦੂਈ ਮਸ਼ੀਨ ਵਾਲਾ ਕੇ ਪੈਸੇ ਲਏ ਹੋਏ ਆ ਕੱਲ ਕਲੋਨੀ, ਉਹਨੇ ਸੀਜ਼ਨ ਉਧਰ
ਹਾਂ ਜੀ ਉਹਦਾ ਵੀ ਲੱਗਿਆ ਹੋਇਆ ਉਹਦਾ
ਜੀ ਫੁੱਲ ਲੱਗਿਆ। ਮੈਂ ਦੱਸਦਾ ਜੀ ਵਾਲੀ ਗੱਲ ਨਹੀਂ ਸੀ। ਚੱਲ ਠੀਕ ਆ ਗਏ ਨਾ ਫਿਰ, ਮੈਂ ਘੁੰਮ ਕੇ ਚੱਲ ਜਾ ਚੰਗਾ।
ਹਾਂਜੀ ਠੀਕ
ਸਟੇਸ਼ਨ ਤੇ ਪਹੁੰਚ ਗਿਆ ਫੋਨ ਲਾ ਦੀ ਰਾਜੂ ਨੂੰ, ਠੀਕ ਆ। ਰੋਡ ਤੇ ਖੜੀ ਆ ਨਾ ਮਸ਼ੀਨ, ਨਹੀਂ ਤੈਨੂੰ ਥੱਲੇ ਵਾੜੇ ਆਉਂਦੇ। ਠੀਕ ਆ। ਬੰਦਾ ਵਧੀਆ ਬਾਈ, ਜ਼ਿੰਮੇਵਾਰੀ ਬਹੁਤ ਸਾਂਭੀ ਇਹਨੇ। ਪਹਿਲਾਂ ਦਸ਼ਮੇਸ਼ ਮਸ਼ੀਨ ਕੋਲੇ ਨਹੀਂ ਜਾਣ ਦਿੱਤਾ ਇਹਨੇ ਮੈਨੂੰ, ਇੰਨੀ ਜ਼ਿੰਮੇਵਾਰੀ ਸਾਂਭੀ ਇਹਨੇ, ਮੈਂ ਕਹਿੰਦਾ ਵੀ ਗੱਲ ਛੱਡ ਦੋ ਤੁਸੀਂ। ਕੰਮ ਵਿਚਾਰੇ ਨੇ ਆਪਣੇ ਘਰਾਂ ਕੋਲ ਲੈ ਗਿਆ ਉਧਰ, ਕੰਮ ਕਾਰ ਸਾਰਾ ਮੈਂ ਕਹਿੰਦਾ ਵੀ ਸਵਾਦ ਲਿਆਤਾ। ਆ ਗਈ ਇੱਕ ਹਾਂ ਜਾਨੀਆਂ ਲਾਈਨਾਂ ਮੰਨ ਮੰਨ ਕੇ
ਐਚ ਆਰ ਉੱਡੀਆਂ ਫਿਰਦੀਆਂ ਅੱਜ ਤਾਂ। ਅਜੇ ਉਹ ਆਉਂਦੀਆਂ ਮਗਰ,
ਬਸ। ਗੁਰਦਾਸਪੁਰ ਏਰੀਆ, ਗੜ੍ਹਸ਼ੰਕਰ ਏਰੀਆ, ਦਿਨ ਚਾਰ ਦੀ ਗੇਮ ਆ, ਤੀਹ ਤਰੀਕ ਤੇ ਪਹਿਲਾਂ ਕਹਿੰਦਾ ਸਾਰੇ ਪੰਜਾਬ ਦੇ ਵਿੱਚੋਂ ਕਣਕ ਸਾਫ਼ ਹੋ ਜੂਗੀ।
ਪਿੱਛੇ ਗਰੇ ਹੀ ਆਉਂਦਾ ਬੰਨਿਆ, ਪਿੱਛੇ ਮਸ਼ੀਨਾਂ ਦੇ ਗਰੇ ਹੀ ਆਉਂਦੇ ਆ ਬੰਨੇ, ਲਾਈਨਾਂ ਹੀ ਆਉਂਦੀਆਂ ਉਹਦੇ, ਉਹ ਆਉਂਦੇ ਆ।
ਹੈਂ ਲਾਈਨਾਂ ਹੀ ਆਉਣੀ ਆ।
ਠੀਕ ਆ ਜੀ, ਮਿਲਦੇ ਆ ਫਿਰ ਪਹੁੰਚ ਕੇ।
ਵਧੀ ਜਾਂਦੇ ਆ ਮੰਜ਼ਿਲ ਕਨੀ ਨੂੰ, ਥੋੜਾ ਹੀ ਰਾਹ ਰਹਿ ਗਿਆ, ਘੰਟੇ ਕੁ ਦਾ ਸਫ਼ਰ ਰਹਿ ਗਿਆ। ਜਿਹੜੇ ਵੀਰ ਹੋਣੀ ਮਿਲੇ ਤੇ। ਹੋਰ ਬਾਈ ਕਿੱਦਾਂ ਹਾਲ ਚਾਲ?
ਠੀਕ ਬਾਈ, ਠੀਕ ਆ, ਵਧੀਆ।
ਤੁਹਾਨੂੰ ਪਛਾਣ ਕਿਵੇਂ ਆਈ ਵੀ ਉਹੀ ਆ?
ਅਸੀਂ ਬਸ ਡੱਕ ਲਿਆ ਏਦਾਂ ਹੀ, ਸਾਨੂੰ ਪਛਾਣ ਹੈਗੀ ਆ, ਆਪਣੇ ਬੰਦੇ ਦੀ ਹੋਈ ਜਾਂਦੀ ਆ।
ਹੈਂ ਸਟicker ਤੇ ਪਤਾ ਲੱਗ ਜਾਂਦਾ ਹਨਾ।
ਹਾਂਜੀ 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 ਹਾਂਜੀ।
ਹੈਂ ਹਾਂ, ਪਿੱਛੇ ਵੀ ਇੱਕ ਤੂੜੀ ਵਾਲਾ ਤਾਂ ਵਿਚਾਰਾ ਹੱਥ ਮਾਰਦਾ ਵੀ ਬਾਈ ਰੋਕ ਲਾ। ਮੈਂ ਕਿਹਾ ਰੋਡ ਆ ਤੋਂ ਫੇਰ ਸਹੀ ਕਿਤੇ ਤੇਰੇ ਏਰੀਆ ਵਿੱਚ ਮਿਲਾਂਗੇ। ਹੋਰ ਕਿਵੇਂ ਆ ਕੰਮ ਕਾਰ?
ਕੰਮ ਕਾਰ ਬਸ ਮਗਿਆ ਆ।
ਨੇੜੇ ਹੀ ਆ ਨਾ, ਬਈ ਇੱਕ ਦੋ ਦਿਨ ਦੀ ਉਹ ਝੱਲ ਆ ਹਨਾ।
ਹਾਂ, ਜੁੜ ਜਾਓ ਤੁਸੀਂ ਵੀ ਆਉਂਦੇ ਹੀ। ਹਾਂਜੀ ਹਾਂਜੀ।
ਹਾਂ ਹੋਰ ਠੀਕ ਆ।
ਸਭ ਰਾਜੀ।
ਬਾਈ ਵੀ ਠੰਡਾ ਠੰਡਾ ਲਿਆ ਵਿਚਾਰੇ, ਠੰਡਾ ਪੀ ਕੇ ਤਾਂ ਅਸੀਂ ਪੈ ਨਹੀਂ ਪਿੱਛੇ ਜੇ ਪੀ ਕੇ ਹੀ ਆਏ ਆ।
ਅੱਛਾ ਅੱਛਾ।
ਅਸੀਂ ਵੀ ਆਉਂਦੇ ਆਉਂਦੇ ਮੁੰਡਾ ਗਿਆ ਕੈਂਪੀ ਨੂੰ ਵਾਪਸ, ਉਹ ਚੱਲਿਆ ਤਾਂ ਮੈਂ ਕਿਹਾ ਚੱਲ ਠੰਡਾ ਤਾਂ ਪੀ ਲਾ ਪਤੰਦਰਾ, ਬਰਗਰ ਬੁਰਗਰ ਖਾ ਕੇ ਤੁਰਿਆ ਪਿੱਛੇ ਤੇ ਰੱਜ ਕੇ।
ਹਾਂਜੀ ਹਾਂਜੀ।
ਹੋਰ ਮੌਸਮ ਮੂਸਮ
ਮੌਸਮ ਭਾਜੀ ਠੀਕ ਆ, ਵਧੀਆ ਉਦਾਂ ਤਾਂ। ਸਵੇਰੇ ਹਾਂ, ਕੱਲ ਵੀ ਗੜਬੜ ਕੀਤੀ ਥੋੜੀ ਜਿਹੀ, ਘੰਟਾ ਕੁ ਮਰ ਗਿਆ ਮਸ਼ੀਨਾਂ ਦਾ।
ਐਤਕੀ ਤਾਂ ਮੌਸਮ ਢਾਉਂਦਾ ਹੈ ਨਾ ਮਸ਼ੀਨਾਂ ਵਾਲਿਆਂ ਨੂੰ। ਸਵੇਰੇ ਪਿਆ ਕੱਲ
ਹਾਂ ਹਾਂ, ਘੰਟਾ ਕੁ ਮਰ ਗਿਆ ਮਸ਼ੀਨ।
ਇੱਥੇ ਹੀ ਪਿਆ। ਹਾਂ ਉਹ ਸਾਰੇ ਹੀ ਪਿਆ ਕੱਲ ਵਾਲਾ, ਬਹੁਤ ਦੂਰ ਤੱਕਰ ਪਿਆ ਉਹ।
ਬਹੁਤ ਮੀਂਹ ਪਿਆ। ਹਾਂ,
ਕਿਹੜੀਆਂ ਮਸ਼ੀਨਾਂ ਰੱਖੀਆਂ ਬਾਈ?
ਮੇਰੇ ਤੋਂ ਭਾਜੀ ਸਵਰਾਜ ਆ।
ਸਵਰਾਜ। ਬੰਦੇ ਮਿਲ ਜਾਂਦੇ ਆ?
ਬੰਦਿਆਂ ਦੀ ਨਾ ਪੁੱਛ ਵੀਰਾ, ਆਪੇ ਜੁਟਣਾ ਪੈਂਦਾ।
ਕਿੱਥੇ ਦੇ ਲਿਆਉਂਦੇ ਹੋ ਬੰਦੇ?
ਬੰਦੇ ਪਟਿਆਲਿਓਂ ਫਿਰ ਲੱਭ ਕੇ ਲਿਆਈਦੇ ਆ।
ਅੱਛਾ, ਨਹੀਂ ਤੁਸੀਂ ਪੱਕੇ ਬੰਦੇ ਰੱਖ ਕੇ ਟ੍ਰੇਨਡ ਕਰ ਲਓ ਨਾ ਇੱਕ ਦੋ ਕੁ।
ਹਾਂ,
ਰਹਿੰਦੇ ਨਹੀਂ, ਕੀ ਕਰੀਏ।
ਅੱਛਾ, ਬਸ ਸਭ ਤੋਂ ਬੜੀ ਸਮੱਸਿਆ ਤਾਂ ਆਹੀ ਹੈ, ਸਟਾਫ ਦੀ ਉਹ ਸਮੱਸਿਆ ਹੈ ਹਨਾ।
ਹਾਂ, ਉਹੀ ਗੱਲ ਆ ਭਾਜੀ। ਸਟਾਫ ਹੁਣ ਜੇ ਵਿੱਚੋਂ ਨੱਠ ਗਿਆ ਤਾਂ ਵੀ ਮਰਦੇ ਆ, ਜੇ ਆਪ ਨੂੰ ਨੌਲੇਜ ਨਾ ਹੋਵੇ।
ਨਵਾਂ ਬੰਦਾ ਬਾਈ ਆਉਂਦਾ ਨਹੀਂ ਕੋਈ, ਜਿਹੜੇ ਪੁਰਾਣੇ ਬੰਦੇ ਕੰਮ ਕਰਦੇ ਆ ਉਹੀ ਕਰਦੇ ਆ, ਨਵਾਂ ਬੰਦਾ ਤਾਂ ਕੋਈ ਆ ਹੀ ਨਹੀਂ ਰਿਹਾ ਲਾਈਨ ਦੇ ਵਿੱਚ।
ਹਾਂ, ਆਉਂਦਾ ਹੀ ਨਹੀਂ।
ਆ ਬਾਈ ਕੀ ਕਰਦਾ, ਇਹਨੂੰ ਪੱਟੋ, ਇਹਨੂੰ ਬਣਾਓ ਫੋਰਮੈਨ।
ਇਹ ਟਰੱਕ ਵਾਲਾ ਆ ਇਹ ਇਹ ਇਹਦੀ ਗੱਡੀ ਚੱਲਦੀ ਟਰੱਕ।
ਹੈਂ ਅੱਜ?
ਇਹ ਜਾਂਦੇ ਇੱਧਰ ਜੰਮੂ ਵੱਲ ਨੂੰ।
ਅੱਛਾ ਅੱਛਾ,
ਲੰਬੇ ਰੂਟਾਂ ਤੇ ਜਿੱਦਾਂ ਕਲਕੱਤਾ ਸਾਈਡ ਹੋ ਗਈ।
ਲੰਬੀ ਰੇਸ ਦਾ ਘੋੜਾ ਹੈ।
ਹੋਰ
ਠੀਕ ਹੈ ਠੀਕ ਹੈ, ਮੈਂ ਵੀ ਲਿਖਾਉਣਾ ਇੱਥੇ ਸਕੰਜੇ ਦੇ ਮੂਹਰੇ ਲਿਖਾਉਣਾ ਇੱਥੇ।
ਨਹੀਂ, ਵਧੀਆ ਸੋਹਣਾ ਲੱਗੂ ਨਾਲੇ।
ਨਹੀਂ ਲਿਖਾਉਣਾ ਇੱਥੇ, ਇੱਥੇ ਲਿਖਾਉਣਾ ਕੁੰਡਿਆਂ ਦੇ ਵਿਚਾਲੇ ਨਾ ਲੰਬੀ ਰੇਸ ਦਾ ਘੋੜਾ। ਹੋਰ ਠੀਕ ਹੋ?
ਹੋਰ ਬਸ ਠੀਕ।
ਚਲੋ ਠੀਕ ਆ ਬਾਈ, ਮਿਲਾਂਗੇ ਫੇਰ ਕਿਤੇ, ਰੱਬ ਨੇ ਦਿੱਤਾ ਟਾਈਮ ਹਨਾ।
ਠੀਕ ਹੈ ਜੀ।
ਹੋਰ
ਹਨੇਰਾ ਹੋਈ ਜਾਂਦਾ ਸਾਨੂੰ ਵੀ, ਬੰਦਾ ਡਿੱਕੀ ਜਾਂਦਾ ਗਾਂ।
ਹੋਰ ਜੀ ਹੋਰ।
ਚੱਲੀਏ,
ਹਾਂ ਜੀ, ਮੈਂ ਮੀਂਹ ਦੀ ਤਿਆਰੀ ਹੋ ਗਈ ਪੂਰੀ ਇੱਧਰ।
ਮੀਂਹ ਤਾਂ ਲੱਗ ਗਿਆ ਕਣੀਆਂ ਪੈਣ। ਇਹ ਤਾਂ ਜਿੱਥੇ ਹੀ ਜਾਂਦੇ ਨਾਲੇ ਲੈ ਕੇ ਆਉਂਦੇ ਇਹਨੂੰ। ਤਾਂ ਰੱਬ ਨੇ ਸਾਡੇ ਨਾਲੇ ਪੱਕੀ ਦੀ ਕੁੰਡਲੀ ਪਾਤੀ, ਜਿੱਥੇ ਤੁਸੀਂ ਜਾਓਗੇ ਤਾਂ ਪੰਜਾਬ ਅਸੀਂ ਪਹਿਲੇ ਦਿਨ ਆਏ, ਪਹਿਲੇ ਦਿਨ ਆਉਂਦੇ ਮੀਂਹ, ਜਦੇ ਮੀਂਹ ਹਲੇ ਅੰਬਾਲੇ ਬੜੇ ਆ, ਪੰਜਾਬ ਐਂਟਰ ਕਰਿਆ ਜਦੇ ਮੀਂਹ ਲੱਗ ਗਿਆ ਪੈਣਾ। ਚਲੋ ਠੀਕ ਆ ਵੀਰੇ, ਓਕੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਹੁਣ ਆਪਾਂ ਥੋੜਾ ਜਿਹਾ ਰਹਿ ਗਿਆ ਇੱਥੇ ਤੇ ਜਿੱਥੇ ਆਪਾਂ ਜਾਣਾ ਹਨਾ। ਰਾਜੂ ਕਿੰਨੇ ਕਿਲੋਮੀਟਰ ਰਹਿੰਦਾ ਜੇ?
ਬਹੁਤ ਆਪਣਾ ਰਹਿ ਗਿਆ ਜੀ, ਦੱਸਤਾ ਮੈਂ ਤੁਹਾਨੂੰ ਤਿੰਨ ਦੋ ਕਿਲੋਮੀਟਰ ਦਾ ਆਹ ਆਪਣਾ ਬੜੇ ਰੋਡ ਨੂੰ ਚੜ੍ਹਨਾ।
ਬੜਾ ਹਾਈਵੇ।
ਹਾਂ ਜੀ।
ਹਾਂ ਆ ਲੋਕੇਸ਼ਨ ਜੀ ਤਾਂ ਦੇਖਿਆ ਕਰਕੇ ਇਹਨੂੰ ਪੁੱਛ ਲਿਆ ਕਰੇ, ਮਰਵਾ ਦਿੰਦੀ ਆ।
ਦੋ ਨਹੀਂ ਨਹੀਂ, ਇਹ ਤਾਂ ਪਤਾ ਇੱਧਰ ਦਾ ਤਾਂ ਮੈਨੂੰ ਪਤਾ ਹੁਣ ਤਾਂ ਸਾਰਾ, ਉਦਾਂ ਤੁਹਾਨੂੰ ਕਿਲੋਮੀਟਰ ਦੱਸਣਾ।
ਆ ਦੇਖ ਲੈ ਬਾਜ਼ਾਰ ਚ ਠੋਕ ਤੇ ਦੇ ਨੇ।
ਉਨੱਤੀ ਕਿਲੋਮੀਟਰ ਰਹਿ ਗਿਆ ਜੀ, ਉਨੱਤੀ ਕਿਲੋਮੀਟਰ ਰਹਿ ਗਿਆ ਸਾਰਾ।
ਹੈਂ ਉਨੱਤੀ।
ਹੂੰ ਇੱਧਰੋਂ ਤਾਂ ਸਾਰਾ ਪਤਾ ਆਪਾਂ ਨੂੰ, ਭੇਤੀਆਂ ਆਪਾਂ ਕਹਾਂ ਦਾ ਫਿਰ
ਚਲੋ ਮੀਂਹ ਆ ਗਿਆ, ਬਿਸਤਰੇ ਤਾਂ ਨਹੀਂ ਭੱਜਣਗੇ ਮੂਰੇ।
ਨਾ ਆਪਾਂ ਚੱਕ ਲੈਣੇ ਆਹ ਤੇ ਉਹ ਕਰ ਦੇਣੀ ਤਰਪਾਲ ਲੈ ਕੇ ਆਇਆ ਮੈਂ, ਤਰਪਾਲ ਮੈਂ ਤਾਂ ਹੀ ਲੈ ਕੇ ਆਇਆ ਨਾਲ।
ਹਾਂ ਤਰਪਾਲ ਹੈਗੀ ਆਪਣੇ ਕੋਲ ਨਾ। ਹੂੰ ਚਲੋ ਚੱਲਦੇ ਆਂ ਫਿਰ, ਵੱਧਦੇ ਆਂ ਹੋਰ ਤੀਹ ਤੀਹ ਬੱਤੀ ਕਿਲੋਮੀਟਰ ਦਾ ਸਫ਼ਰ ਆ ਸਾਰਾ ਹੁਣ। ਚੱਲਦੇ ਆਂ, ਵੱਧਦੇ ਆਂ ਫਿਰ ਗਾਂਹ ਨੂੰ ਹੋਰ ਥੋੜਾ ਜਿਹਾ। ਰਾਤ ਪਹੁੰਚ ਗਏ ਤੇ ਹੋ ਗਿਆ ਤਾਂ ਹਨੇਰਾ ਏਰੀਏ ਦੇ ਵਿੱਚ। ਬਾਕੀ ਲੱਗਿਆ ਵਾਹਿਗੁਰੂ ਦਾ ਨਾਮ ਲੈ ਕੇ ਸਟਾਰਟ ਕਰਨ ਕੰਮ ਹਨਾ। ਇੱਥੇ ਵੀ ਬਾਈ ਮਸ਼ੀਨਰੀ ਬਹੁਤ ਪਹੁੰਚੀ ਹੋਈ ਆ, ਖੇਤ ਟਾਵੇਂ ਟਾਵੇਂ ਜੇ ਹਨਾ, ਘੱਟ ਵਾਧੇ ਆ ਬਸ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿੱਥੇ ਜਾਂਦੀ ਆ ਮਸ਼ੀਨ ਤਿੰਨ ਚਾਰ ਦਿਨ ਦੇ ਵਿੱਚ ਏਰੀਆ ਸਾਫ਼। ਬਾਕੀ ਲੱਗਿਆ ਮੂਰਤ ਕਰਨ ਵੀਰ ਜਿਹਦੇ ਕੋਲੇ ਆਏ ਆ ਹਨਾ, ਪੁਰਾਣਾ ਬੰਦਾ, ਉਹ ਵੀ ਮਸ਼ੀਨਾਂ ਚਲਾਈਆਂ ਹੋਈਆਂ ਵੀਰ ਉਹਨਾਂ। ਚਲੋ ਹੁਣ ਤਾਂ ਬੇਇੱਜ਼ਤੀ ਦੀ ਸਟਾਫ ਕਹਿੰਦੀ ਦੇ ਨਾ ਹੋ ਕੇ। ਬਾਕੀ ਸਵੇਰੇ ਬਲੇਡ ਬਲੂਡ ਦੇ ਲਾਉਣ ਲੱਗ ਗਏ ਜਿਹੜੇ ਮਾੜਾ ਮੋਟਾ ਹੈਗਾ ਤਾਂ ਕੱਚ ਫੱਚ ਜੀ, ਕਿਉਂ ਆ ਨਵਾਂ ਏਰੀਆ ਬਾਈ ਹੈ ਨਾ, ਉਹਦੇ ਵਿੱਚ ਥੋੜੀ ਜਿਹੀ ਚੈਕਿੰਗ ਕਰਕੇ ਵਧੀਆ ਰਹਿੰਦਾ ਜੇ ਚੈੱਕ ਕਰਕੇ ਬੰਦਾ ਤੁਰੇ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਰੱਖੀ ਕਿਰਪਾ। ਇਹ ਵੀਰ ਉਹਨਾਂ ਕਰਕੇ ਲੇਟ ਹੋ ਗਿਆ ਤਾਂ ਮੈਂ ਨਾ ਪਿੰਡ ਦੋ ਚਾਰ ਦਿਨ ਜਿਹੜੇ ਲਾਏ ਆ ਇੱਥੇ ਅਜੇ ਥੋੜੀ ਉਹ ਤੀ ਵੀ ਲੇਟ ਦਾ ਕੰਮ, ਉਹਦੇ ਕਰਕੇ ਮੈਂ ਪਿੰਡੇ ਰੁਕ ਗਿਆ ਤਾ।
ਆਓ ਜੀ ਬਾਈ ਜੀ, ਕੀ ਹਾਲ ਆ ਜੀ?
ਆਇਆ ਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਭਰਾ, ਬਹੁਤ ਵਧੀਆ ਜੀ।
ਕਿਵੇਂ ਆ ਜੀ ਕੰਮ ਕਾਰ? ਓਕੇ ਆ ਜੀ। ਇਹ ਮੱਕੀ ਤੁਹਾਡੇ ਕਹਿੰਦੀ ਵੀ ਲਾਗੇ ਬੀਜਣਾ ਨਾ?
ਹਾਂਜੀ ਹਾਂਜੀ ਹਾਂਜੀ, ਬਾਹਲੀ ਜੀ।
ਅੱਛਾ ਜੀ, ਫਿਰ ਵੱਢਦੇ ਕਾਹਦੇ ਨਾਲ, ਕਟਰ ਨਾਲ?
ਹਾਂ, ਨਹੀਂ, ਹੁਣ ਤਾਂ ਲੇਬਰ ਆ ਨਾ, ਮਸ਼ੀਨ ਨਹੀਂ ਆ ਰਹੀ ਇੱਧਰ ਜੀ ਸਾਡੇ, ਬਹੁਤ ਘੱਟ ਮਸ਼ੀਨ ਆ।
ਅੱਛਾ ਜੀ, ਭੇਜ ਦਾਂਗੇ, ਆਪਣੇ ਕੋਲ ਹੈਗਾ ਕਟਰ, ਦੱਸ ਦਿਓ, ਆਪਣੇ ਕੋਲ ਹੈਗਾ ਕਟਰ।
ਹਾਂਜੀ, ਕੋਈ ਨਹੀਂ ਕੋਈ ਨਹੀਂ, ਜ਼ਰੂਰ ਜੀ। ਠੀਕ ਹੈ ਜੀ।
ਤੇ ਕਣਕ ਤਾਂ ਤੁਹਾਡੇ ਕਹਿੰਦੀ ਕਿੰਨੀ ਕੁ ਨਿਕਲ ਜਾਂਦੀ ਹੈ ਵੀਰੇ? ਮੈਨੂੰ ਕਣਕ ਮਾੜੀ ਲੱਗਦੀ ਹੈ ਸਾਡੇ ਏਰੀਏ ਨਾਲੋਂ ਦੇਖਣ ਨੂੰ।
ਹਾਂਜੀ, ਇਹ ਸਾਡੇ ਵੀਹ ਕੁ ਕੁਆਂਟਲ, ਅਠਾਰਾਂ ਵੀਹ ਕੁਆਂਟਲ ਦੀ ਐਵਰੇਜ ਆ ਰਹੀ।
ਅੱਛਾ ਜੀ,
ਹਾਂਜੀ।
ਮੈਂ ਕਹਿੰਦਾ ਚਿੰਤਾ ਨਾ ਕਰੋ ਜੀ। ਬਾਕੀ ਪੰਜਾਬ ਦੇ ਵਿੱਚ ਤਾਂ ਬਾਈ ਖਾਸੀਅਤ ਆ ਨਾ ਇਹ ਧਰਤੀ ਦੀ, ਇਹ ਜੀ ਸੋਨੇ ਦੀ ਧਰਤੀ ਆ ਨਾ, ਸੋਨਾ ਜਿਹਨੂੰ ਵੀ ਜਦੋਂ ਮਸ਼ੀਨ ਲਾਤੀ ਬੱਲੀ ਬਸ, ਚਾਹੇ ਰਾਤ ਆ ਚਾਹੇ ਦਿਨ ਆ ਹਨਾ, ਨਿਕਲੂ ਸਾਬਤੀ ਉਹ, ਪਰ ਪਿੱਛੇ ਕੁਛ ਨਹੀਂ ਹੁੰਦਾ। ਨਾ ਰਹਿੰਦਾ ਨਹੀਂ ਜੀ, ਚਿੰਤਾ ਨਾ ਕਰ ਵੀਰੇ, ਕਹਿਣ ਦੀ ਲੋੜ ਨਹੀਂ ਹੈਗੀ। ਮੈਂ ਕਹਿੰਦਾ ਕਹਿਣ ਦੀ ਲੋੜ ਨਹੀਂ। ਭਰ ਲਿਆ ਪਹਿਲਾ ਟੈਂਕ। ਬਾਕੀ ਸਫਾਈ ਦਾ ਤਾਂ ਨਾ ਪੰਜਾਬ ਦੇ ਵਿੱਚ ਤਾਂ ਬਾਈ ਸੁੱਕੀਆਂ ਕਣਕਾਂ ਬਣਾਉਂਦੇ ਆ, ਇੱਧਰ ਲੋੜ ਹੀ ਨਹੀਂ ਪੈਂਦੀ ਹੈ ਚੈੱਕ ਕਰਨੇ ਦੀ। ਬਸ ਕੇਰਾਂ ਐ ਵੀ ਸੁਬਾਹ ਸ਼ਾਮ ਵੱਲ ਦੇਖਣੀ ਪੈਂਦੀ ਆ। ਬਾਕੀ ਏਰੀਆ ਵਧੀਆ ਨਾ, ਬੰਦੇ ਘੈਂਟ ਆ ਪੂਰੇ। ਬਾਕੀ ਮਿਲਣ ਵਰਤਣ ਤੇ ਪਤਾ ਲੱਗ ਜਾਂਦਾ ਹਨਾ। ਇਹ ਰਾਜੂ ਨੇ ਤਾਂ ਪਹਿਲਾਂ ਹੀ ਏਰੀਏ ਦੇ ਵਿੱਚ ਚੱਲਿਆ ਕੋਈ, ਰਾਜੂ ਦੇ ਨਾਨਕੇ ਉਰੇ ਲੱਗ ਗਈ ਦੋ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਨਾਨਕੇ ਇਹਦੇ। ਇਹਨੇ ਰਾਤ ਪਹਿਲਾਂ ਸਲਾਹ ਕਿਸੇ ਹੋਰ ਪਾਸੇ ਦੀ ਬਣੀ ਸੀ, ਬਸ ਸਲਾਹ ਬਣਦੀ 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 ਬਣਦੀ, ਫਿਰ ਰਾਜੂ ਨੂੰ ਮੈਂ ਦੱਸਿਆ, ਮੈਂ ਕਿਹਾ ਯਾਰ ਫਲਾਣੀ ਜਗ੍ਹਾ ਆਪਣਾ ਭਰਾ ਇੱਕ ਹੈ ਨਾ ਵੀ ਉੱਧਰ ਤੇ ਫੋਨ ਕਰਿਆ ਹੋਇਆ। ਕਹਿੰਦਾ ਜੀਜੇ ਗੁੱਸਾ ਨਾ ਕਰੀ। ਮੈਂ ਕਿਹਾ ਦੱਸ। ਕਹਿੰਦਾ ਉੱਥੇ ਹੀ ਚੱਲ। ਮੈਂ ਕਿਹਾ ਚੱਲ ਜਿੱਥੇ ਤੇਰੀ ਰੂਹ ਖੁਸ਼ ਆ ਉੱਧਰ ਨੂੰ ਚੱਲ ਹਨਾ। ਕਹਿੰਦਾ ਠੀਕ ਆ। ਬਾਕੀ ਇਹ ਚੱਲਿਆ ਹੋਇਆ ਪਹਿਲਾਂ ਏਰੀਏ ਦੇ ਵਿੱਚ, ਇਹਨੂੰ ਪਤਾ ਭੇਤੀ ਆ ਨਾ, ਉਹਦੇ ਕਰਕੇ ਵੀ ਫਰਕ ਪੈ ਜਾਂਦਾ। ਅਗਲਾ ਕਹਿੰਦਾ ਚੱਲ ਵੀ ਨਾਲੇ ਮੈਨੂੰ ਬਈ ਉਹ ਆ ਨਾ, ਬਚੀ ਨੂੰ ਕਿਹਾ ਤਾਂ ਮੈਂ ਕਿਹਾ ਲਾ ਦੇ ਪਤੂਆ ਜਿਹੜੇ ਲੱਗਦੇ ਆ ਵੀਹ ਪੱਚੀ ਦਿਨ, ਪਰ ਨਹੀਂ, ਕਹਿੰਦਾ ਬਾਈ ਮੈਂ ਉੱਧਰ ਜਾਣਾ ਉਹਨਾਂ ਦੀ ਮਸ਼ੀਨ ਤੇ। ਉਹ ਵੀ ਬਾਈ ਬਹੁਤ ਫੋਨ ਕਰਦੇ ਤੇ ਤੇ ਆ ਜਾ ਆ ਜਾ, ਨਵੇਂ ਬੰਦੇ ਆ। ਉਹਦੇ ਕਰਕੇ ਭੱਠਿਆਂ ਵਾਲਾ ਏਰੀਆ ਉਰੇ ਹਨਾ ਸਾਰਾ, ਜਿਵੇਂ ਸਾਡੇ ਪਿੰਡ ਆ ਸਾਰਾ ਉੱਕਣੇ ਏਰੀਆ ਇਹ ਕੋਈ।
ਹੋ ਕਿੱਦਾਂ ਬਾਈ? ਠੀਕ ਆ, ਠੀਕ ਆ। ਇਹ ਚੀਜ਼ਾਂ ਬਾਈ ਪੰਜਾਬ ਦੀਆਂ ਖਾਸੀਅਤਾਂ ਹਨਾ। ਬਾਕੀ ਏਰੀਆ ਤਾਂ ਖੜਾ ਹਜੇ ਬਹੁਤ, ਇੱਧਰ ਨੂੰ ਸਾਰਾ ਹੀ ਏਰੀਆ ਖੜਾ। ਬਾਕੀ ਜੋ ਕਿਸਮਤ ਦੇ ਵਿੱਚ ਆ ਨਾ, ਉਹ ਤਾਂ ਮਾਲਕ ਨੇ ਦੇ ਦੇਣਾ, ਜਿੱਥੇ ਮਰਜ਼ੀ ਚੱਲ ਜੀਏ। ਗਗਨ ਨੂੰ ਕਿਹਾ ਤਾਂ ਤੂੰ ਲਾਲਾ ਦੱਸ ਦੇਣਾ, ਕਹਿੰਦਾ ਭਾਈ ਮੈਂ ਪਲਾਊ ਪਲੂ ਮਾਰਨਾ ਜਾ ਕੇ। ਤੁਹਾਨੂੰ ਪਤਾ ਹੀ ਹੈ ਨਾ, ਐਮਪੀ ਦੇ ਵਿੱਚ ਜਦੋਂ ਜ਼ਮੀਨ ਜਾਰੇ ਕੈੜੀ ਹੋ ਜਾਂਦੀ ਹੈ, ਫਿਰ ਪਲਾਊ ਪਲੂ ਵੀ ਨਹੀਂ ਵੱਜਦੇ ਹੈਗੇ। ਉਹ ਕਹਿੰਦਾ ਮੈਂ ਜਾ ਕੇ ਪਲਾਊ ਪਲੂ ਮਾਰਨੇ ਆ, ਵੀ ਮੈਂ ਖੇਤ ਪਲਟਾਉਣੇ ਆ ਮਿੱਟੀ ਦੇ ਖੇਤ ਹਨਾ, ਪਲਟਾ ਕੇ ਵੀ ਫਿਰ ਸੋਆਬੀਨ ਦੀ ਧਾਨਾਂ ਦੀ ਤਿਆਰੀ ਕਰਨੀ ਆ। ਮੈਂ ਕਿਹਾ ਚੱਲ ਮਰਜ਼ੀ ਆ ਭਰਾਵਾ ਤੇਰੀ, ਇੰਨਾ ਹੀ ਬਹੁਤ ਆ ਨਾ ਤੇਰਾ ਬਾਈ। ਜ਼ਿੰਮੇਵਾਰੀ ਬਹੁਤ ਸਾਂਭੀ ਆ ਮੁੰਡੇ ਨੇ। ਇਹ ਮਸ਼ੀਨ ਦੀ ਦਸ਼ਮੇਸ਼ ਦੀ ਬਿਲਕੁਲ ਹੀ ਮੈਨੂੰ ਤਾਂ ਟੈਨਸ਼ਨ ਹੀ ਨਹੀਂ ਰਹੀ ਹੈਗੀ ਹਨਾ, ਓਕੇ ਦੀ ਰਿਪੋਰਟ ਰਹੀ ਆ। ਬਾਕੀ ਮਾਲਕ ਨੇ ਨਾ, ਜੇ ਬਾਈ ਬੰਦੇ ਸਟਾਫ ਵਧੀਆ ਸੱਚਾ ਸਵਿੱਤਰਾ ਹਨਾ, ਤਾਂ ਮਾਲਕ ਬਾਈ ਆਪੇ ਬਾਂਹ ਫੜਦਾ ਬੰਦੇ ਦੀ ਆਟੋਮੈਟਿਕ। ਕਿ ਗਾਹਾਂ ਹੁਣ ਇੱਥੇ ਆ ਗਏ, ਇੱਥੇ ਵੀ ਬਾਬੇ ਨੇ ਆਪੇ ਜਿੰਨਾ ਕਰਮਾਂ ਦੇ ਵਿੱਚ ਲਿਖਿਆ ਹਨਾ, ਬਾਕੀ ਲੰਘੀ ਜਾਣਾ, ਮਿਲੀ ਜਾਣਾ ਉਹ, ਇਹਦਾ ਹੈ ਨਹੀਂ ਵੀ ਉਹੀ ਚੱਲ ਜਾਂਗੇ। ਆ ਮੱਕੀ ਲਾਈ ਹੋਈ ਆ ਵੀਰ ਉਹਨਾਂ ਨੇ, ਇਹ ਕਹਿੰਦੇ ਮੱਕੀ ਤੇ ਸਾਡੇ ਮਸ਼ੀਨ ਬਹੁਤ ਘੱਟ ਆਉਂਦੀ ਆ, ਨਾਲੇ ਹੈ ਵੀ ਪੱਧਰੇ ਦੇ ਵਿੱਚ ਆ ਮੱਕੀ, ਇਹ ਨਹੀਂ ਹੈਗੀ ਵੀ ਬੈਡਾਂ ਤੇ ਆ। ਦੇਖਾਂਗੇ ਜੋ ਕੋਸ਼ਿਸ਼ ਕਰਕੇ ਨਾ ਇੱਥੇ ਜ਼ੋਰ ਮਾਰ ਕੇ, ਜੇ ਮੰਨ ਲਓ ਇੱਧਰ ਕਿਤੇ ਲੋਟ ਆਉਂਦਾ ਹੋਇਆ ਮੱਕੀ ਦਾ, ਤਾਂ ਫਿਰ ਇੱਥੇ ਹੀ ਗੱਡਾਂਗੇ ਮੋਰਚਾ। ਲਾਤੀ ਦੂਜੇ ਖੇਤ ਚ, ਕੀਲਾ ਦਾ ਚੱਕਤਾ, ਭੱਠੇ ਚੱਲਦੇ ਆ ਮਾਰੋ ਮਾਰ। ਸਾਡੇ ਏਰੀਏ ਦੇ ਵਿੱਚ ਥੋੜਾ ਐਡਵਾਂਸ ਆ, ਜਾਣੀ ਇਹ ਟਰੈਕਟਰ ਲਈ ਲੈ ਲੇ ਜਿਹੜੇ ਭੱਠਿਆਂ ਦੇ ਮੁੰਡੇ ਕੰਮ ਕਰਦੇ ਆ ਨਾ, ਇੱਟਾਂ ਢੋਣੇ ਇੱਧਰ ਉੱਧਰ, ਇੱਧਰ ਅਜੇ ਖੱਚਰ ਰੇੜਾ ਹੀ ਚੱਲਦਾ। ਇਹ ਵਧੀਆ, ਨਾ ਕੋਈ ਖਰਚਾ ਨਾ ਫਰਚਾ ਨਾ, ਸੁੱਕਾ ਸਿੱਧਾ ਸੌਦਾ। ਚਲੋ ਠੀਕ ਹੈ ਜੀ, ਮਿਲਾਂਗੇ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਦ ਤੱਕ ਦੇਖਦੇ ਹਾਂ ਕੋਈ ਹੋਰ ਵੀ ਦਿਖਾਵਾਂਗੇ ਤੁਹਾਨੂੰ ਏਰੀਆ ਹਨਾ, ਵੀ ਗੱਲਾਂ ਬਾਤਾਂ ਕਰਦੇ ਰਿਹਾ ਕਰਾਂਗੇ।